ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਇਹ ਸ਼ਬਦ ਦੀ ਵਿਚਾਰ ਆਪਾਂ ਕੱਲ੍ਹ ਕਰ ਲਈ ਸੀ, ਅੱਜ ਆਪਾਂ ਸੰਖੇਪ ਗੱਲ ਕਰਾਂਗੇ। ਪਾਵਨ ਪਵਿੱਤਰ ਅੰਗ ਇੱਕ ਸੌ ਪੈਂਤੀ ਤੇ ਸੁਭਾਏਮਾਨ ਸ਼ਬਦ ਚੌਂਤੀ ਤੇ ਵਾਹਿਗੁਰੂ ਪੈਂਤੀ ਤੇ ਤੇ ਛੱਤੀ ਤੇ ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ। ਮਾਘ ਦਾ ਮਹੀਨਾ ਸ਼ੁਰੂ ਹੋਣ ਵਾਲਾ, ਉਹ ਚੱਲ ਰਿਹਾ। ਸਤਿਗੁਰੂ ਕਹਿੰਦੇ ਨੇ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਮਾਘ ਦੇ ਮਹੀਨੇ ਦੇ ਵਿੱਚ ਲੋਕ ਤੀਰਥਾਂ ਤੇ ਜਾ ਜਾ ਕੇ ਇਸ਼ਨਾਨ ਕਰਦੇ ਨੇ। ਉਹ ਇਹ ਸਮਝਦੇ ਨੇ ਵੀ ਬਸ ਹੁਣ ਆਪਾਂ ਤੀਰਥਾਂ ਦਾ ਇਸ਼ਨਾਨ ਕਰ ਲਿਆ ਤੇ ਸਾਲ ਭਰ ਵਾਲੇ ਆਪਣੇ ਪਾਪ ਉਤਰ ਗਏ, ਅਗਲੇ ਸਾਲ ਫੇਰ ਵੇਖਾਂਗੇ। ਇਹ ਨਾ ਮਨ ਦੀ ਸੰਤੁਸ਼ਟੀ ਹੋ ਜਾਂਦੀ ਆ ਉਹਨਾਂ ਲੋਕਾਂ ਨੂੰ ਜਿਹੜੇ ਇਹੀ ਕੰਮ ਕਰਦੇ ਨੇ। ਹਿੰਦੂ ਸੱਜਣ ਵੀਰ ਨੇ ਜਿੰਨੇ ਵੀ, ਇਹ ਮਾਘ ਦੇ ਮਹੀਨੇ ਨੂੰ ਬਹੁਤ ਪਵਿੱਤਰ ਮੰਨਦੇ ਨੇ। ਅਠਾਠਾਂ ਤੀਰਥਾਂ ਦਾ ਇਸ਼ਨਾਨ ਕਰਕੇ ਇਹ ਕਹਿੰਦੇ ਨੇ ਵੀ ਸਾਡਾ ਜੀਵਨ ਸਫਲ ਹੋ ਗਿਆ, ਠੀਕ ਆ। ਪਰ ਇੱਥੇ ਸਤਿਗੁਰੂ ਕਹਿੰਦੇ ਨੇ ਤੂੰ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਤਨ ਦਾ ਇਸ਼ਨਾਨ ਤਾਂ ਤੀਰਥ ਇਸ਼ਨਾਨ ਤੇ ਪਾਣੀ ਨਾਲ ਹੋ ਜਾਣਾ, ਪਰ ਮਨ ਦਾ ਇਸ਼ਨਾਨ ਗੁਰੂ ਦੇ ਗਿਆਨ ਨਾਲ ਹੋਏਗਾ। ਆਪਣੇ ਮਨ ਦਾ ਇਸ਼ਨਾਨ ਕਰ ਲਾ, ਆਪਦੇ ਮਨ ਦੀ ਮੈਲ ਉਤਾਰ ਲਾ। ਮਨ ਨੂੰ ਮੈਲ ਕਿਹੜੀ ਲੱਗੀ ਹੋਈ ਆ? ਹੇਰ ਫੇਰ ਦੀ, ਵਹਿਮ ਭਰਮ ਦੀ, ਵਿਸ਼ਿਆਂ ਵਿਕਾਰਾਂ ਦੀ। ਇਹ ਮੈਲ ਤੇਰੀ ਗੁਰੂ ਦੇ ਗਿਆਨ ਨਾਲ ਉਤਰਨੀ ਆ। ਤੇ ਧੂੜੀ ਕਿਹੜੀ ਆ? ਗੁਰੂ ਦੇ ਬਚਨ ਸੁਣ ਕੇ ਆਪਣੇ ਮਨ ਨੂੰ ਸਮਝਾ ਲੈਣਾ, ਇਸ਼ਨਾਨ ਹੋ ਗਿਆ ਤੇਰਾ। ਜੇ ਕਰਨਾ ਚਾਹੁੰਦਾ ਤਾਂ ਸੱਜਣਾ, ਜੇ ਖਾਨਾ ਪੂਰਤੀ ਆ ਵੀ ਚੱਲ ਕੋਈ ਗੱਲ ਨਹੀਂ, ਹੁਣ ਮਾਘ ਦੇ ਮਹੀਨੇ ਦੇ ਵਿੱਚ ਭਾਈ ਆਪਾਂ ਇਸ਼ਨਾਨ ਵੀ ਅਠਾਠਾਂ ਤੀਰਥਾਂ ਦਾ ਕਰਾਂਗੇ ਤੇ ਪੁੰਨਦਾਨ ਵੀ ਕਰਾਂਗੇ, ਠੀਕ ਹੈ। ਇਹ ਵੀ ਨਾਲ ਪੁੰਨ ਕਰ, ਪ੍ਰਭੂ ਪਰਮਾਤਮਾ ਦਾ ਨਾਮ ਸੁਣ, ਗੁਰੂ ਸਾਧੂ ਦੀ ਸੰਗਤ ਕਰ, ਗੁਰੂ ਦੇ ਬਚਨਾਂ ਦੇ ਨਾਲ ਆਪਣੇ ਮਨ ਨੂੰ ਪਵਿੱਤਰ ਕਰ ਲੈ, ਆਪਦੇ ਮਨ ਦੇ ਗੁਮਾਨ ਸਾਰੇ ਦੂਰ ਕਰ ਲਾ, ਗੁਰੂ ਦਾ ਗਿਆਨ ਲੈ ਲਾ। ਇਹ ਆ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ।
ਹੋਰ ਗੁਰੂ ਸਾਹਿਬ ਇਹ ਨਹੀਂ ਉਪਦੇਸ਼ ਕਰਦੇ ਵੀ ਤੂੰ ਜਿੱਥੇ ਸਾਧੂਆਂ ਦੇ ਟੋਲੇ ਬੈਠੇ ਨੇ, ਆਪਣੇ ਆਪ ਨੂੰ ਸਾਧੂ ਅਖਵਾਉਣ ਵਾਲਿਆਂ ਦੇ ਟੋਲੇ ਬੈਠੇ ਨੇ, ਤੇ ਉੱਥੇ ਜਾ ਤੇ ਤੀਰਥਾਂ ਤੇ ਇਸ਼ਨਾਨ ਕਰ। ਨਹੀਂ ਜੀ, ਸਭ ਤੋਂ ਵੱਡਾ ਤੀਰਥ ਗੁਰੂ ਦਾ ਗਿਆਨ ਹੈ। ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਗੁਰੂ ਦੇ ਬਚਨਾਂ ਦੇ ਨਾਲ ਆਪਣਾ ਮਨ ਜੋੜ ਲੈ, ਗੁਰੂ ਦੇ ਬਚਨ ਮੰਨ ਲੈ ਤੇ ਗੁਰੂ ਦੇ ਚਰਨਾਂ ਦੀ ਧੂੜੀ ਲੈ। ਕਿਹੜੇ ਚਰਨਾਂ ਦੀ ਧੂੜੀ ਲੈਣੀ ਆ? ਗੁਰੂ ਦੇ ਗਿਆਨ ਨੂੰ ਪੱਲੇ ਬੰਨ੍ਹਣਾ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਧਿਆ ਤੇ ਸੁਣ ਤੇ ਅੱਗੇ ਦਾਨ ਇਹ ਕਰ। ਹੋਰ ਦੱਸ ਕਿਸੇ ਨੂੰ ਗੱਲ ਗੁਰੂ ਦੀ। ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ। ਤੇਰੇ ਜਨਮ ਦੇ ਜਿਹੜੇ ਕਰਮ ਕੀਤੇ ਨੇ ਜਿੰਨੇ ਇਸ ਮਨੁੱਖੇ ਜਨਮ 'ਚ ਜੀ, ਹੋਰ ਬਾਹਲੇ ਜਨਮਾਂ ਦੀ ਨਹੀਂ ਗੱਲ ਕਰੀ, ਕਿਉਂਕਿ ਬਾਹਲੇ ਜਨਮ ਤਾਂ ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਜਲ ਮੀਨ ਕਰੰਗਾ। ਪਿਛਲੇ ਜਨਮ ਜਿਹੜੇ ਆਹੀ, ਜੇ ਅੱਜ ਪੰਜਾਹ ਸਾਲ ਦੀ ਉਮਰ ਆ ਤਾਂ ਇਹ ਤੋਂ ਪਹਿਲਾਂ ਜਿਹੜੇ ਤੂੰ ਕਰਮ ਕਰੇ ਨੇ ਅੱਜ ਤੋਂ ਪਹਿਲਾਂ, ਉਹਨਾਂ ਦੇ ਵਿੱਚ ਕਾਰੋ ਵਿਹਾਰ ਕਰਦਿਆਂ, ਸੰਸਾਰ ਦੇ ਵਿੱਚ ਵਿਚਰਦਿਆਂ ਕੋਈ ਮਾੜੇ ਕਰਮ ਹੋਏ ਨੇ ਤੇਥੋਂ, ਤੇ ਉਹ ਤੇਰੇ ਮਨ ਨੂੰ ਮੈਲ ਲੱਗੀ ਪਈ। ਮਾੜੇ ਕਰਮ ਕਿਹੜੇ ਨੇ? ਵਹਿਮ ਭਰਮ, ਕਰਮ ਕਾਂਡ, ਵਿਸ਼ੇ ਵਿਕਾਰ, ਈਰਖਾ, ਦਵੈਤ, ਇਹ ਮਾੜੇ ਕਰਮ ਆ, ਇਹ ਮੈਲ ਉਤਰ ਜਾਏਗੀ। ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਸੁਣ ਤੇ ਧਿਆ ਤੇ ਅੱਗੇ ਵੀ ਦੱਸ ਕਿਸੇ ਨੂੰ। ਤੇਰੇ ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ। ਤੇਰੇ ਮਨ ਦੀ ਮੈਲ ਉਤਰ ਜਾਏਗੀ, ਤੇਰੇ ਮਨ ਤੋਂ ਗੁਮਾਨ ਚਲਿਆ ਜਾਏਗਾ। ਕਾਮ ਕ੍ਰੋਧ ਨਾ ਮੋਹੀਏ, ਬਿਨਸੇ ਸਭ ਸੁਆਨ। ਤੈਨੂੰ ਕਾਮ ਕ੍ਰੋਧ ਤੇਰੇ ਨੇੜੇ ਤੇੜੇ ਨਹੀਂ ਫਰਕੇਗਾ, ਤੇ ਜਿਹੜਾ ਲਾਲਚੀ ਕੁੱਤਾ ਤੇਰੇ ਅੰਦਰ ਬੈਠਾ ਉਹ ਵੀ ਨਿਕਲ ਜਾਏਗਾ, ਲਾਲਚ ਵਾਲਾ ਕੁੱਤਾ। ਕਿਉਂਕਿ ਲਾਲਚ ਵੱਸ ਹੋ ਕੇ ਦੂਜੇ ਦਾ ਨੁਕਸਾਨ ਕਰਦਾ ਨਾ ਇਨਸਾਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੱਚੇ ਮਾਰਗ ਤੇ ਚੱਲ, ਉਸਤਤ ਜਹਾਨ ਕਰੇਗਾ, ਕਿਉਂਕਿ ਕਰ ਰਿਹਾ ਉਸਤਤ ਜਹਾਨ ਜਿਹੜੇ ਸੱਚੇ ਮਾਰਗ ਤੇ ਚੱਲੇ ਨੇ। ਸੱਚੇ ਤੇ ਸੱਚੇ ਮਾਰਗ ਤੇ ਚੱਲਣ ਵਾਲੇ ਸਵਾ ਲੱਖ ਦੇ ਨਾਲ ਲੜ ਗਏ ਚਮਕੌਰ ਦੀ ਗੜ੍ਹੀ ਦੇ ਵਿੱਚ। ਸੱਚੇ ਮਾਰਗ ਤੇ ਚੱਲਣ ਵਾਲੇ ਠੰਡੇ ਬੁਰਜ ਦੇ ਵਿੱਚ ਤਸੀਹੇ ਸਹਿ ਗਏ, ਨੀਹਾਂ ਵਿੱਚ ਚਿਣੇ ਗਏ, ਆਪਣੇ ਆਪ ਨੂੰ ਸ਼ਹੀਦ ਕਰਵਾ ਲਿਆ। ਉਸਤਤ ਕਰੇ ਜਹਾਨ, ਕਰਦਾ ਨਾ ਜਹਾਨ ਉਸਤਤ ਉਹਨਾਂ ਦੀ। ਖੋਪਰ ਤੁੜਵਾਉਣ ਵਾਲਿਆਂ ਦੀ, ਚਰਖੜੀਆਂ ਤੇ ਚੜ੍ਹਨ ਵਾਲਿਆਂ ਦੀ, ਬੰਦ ਬੰਦ ਕਟਵਾਉਣ ਵਾਲਿਆਂ ਦੀ ਉਸਤਤੀ ਹੋ ਰਹੀ ਹੈ ਨਾ। ਇਹ ਸੱਚਾ ਮਾਰਗ ਹੈ, ਉਹ ਸੱਚੇ ਮਾਰਗ ਤੇ ਚੱਲੇ। ਅਸੀਂ ਵੀ ਗੁਰੂ ਦੇ ਕਹਿਣੇ ਮੁਤਾਬਕ ਸੱਚੇ ਮਾਰਗ ਤੇ ਚੱਲ ਗਏ। ਸਾਨੂੰ ਤਾਂ ਉਹ ਉੱਥੇ ਤੱਕ ਪਹੁੰਚਣ ਦੀ ਜ਼ਰੂਰਤ ਨਹੀਂ, ਅਸੀਂ ਤਾਂ ਆਹੀ ਵਹਿਮ ਭਰਮ ਹੀ ਛੱਡ ਦਈਏ, ਲੋਭ ਲਾਲਚ ਛੱਡ ਦਈਏ, ਹੇਰ ਫੇਰ ਛੱਡ ਦਈਏ।
ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਈਏ। ਹੋਰ ਟੇਢੇ ਮੇਢੇ ਰਸਤਿਆਂ ਤੇ ਅਸੀਂ ਜਾ ਰਹੇ ਹਾਂ, ਉਧਰੋਂ ਮੁੜ ਕੇ ਗੁਰੂ ਦੇ ਗਿਆਨ ਨਾਲ ਜੁੜੀਏ। ਮਹਾਰਾਜ ਕਹਿੰਦੇ ਨੇ, ਸਾਚੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਮਹਾਰਾਜ ਕਹਿੰਦੇ ਤੇਰੇ ਅਠਾਹਠਾਂ ਤੀਰਥਾਂ ਦਾ ਇਸ਼ਨਾਨ ਵੀ ਹੋ ਗਿਆ ਤੇ ਪੁੰਨਦਾਨ ਵੀ ਵਿੱਚ ਹੀ ਆ ਗਿਆ ਇਹਦੇ। ਬਸ ਤੂੰ ਸੱਚੇ ਮਾਰਗ ਤੇ ਚੱਲ ਪਾ, ਆਪਣੇ ਜੀਵਨ ਨੂੰ ਸੱਚਾ ਸੁੱਚਾ ਕਰ ਲਾ, ਸਭ ਕੁਛ ਹੀ ਹੋ ਗਿਆ। ਅੱਗੇ ਸਤਿਗੁਰੂ ਕਹਿਣਾ ਕਰਦੇ, ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਜਿਹਦੇ ਤੇ ਦਇਆ ਕਰਕੇ ਪ੍ਰਭੂ ਪ੍ਰਮਾਤਮਾ ਇਹ ਗਿਆਨ ਦੀ ਦਾਤ ਬਖਸ਼ਦਾ, ਜਿਹੜਾ ਲੈ ਲੈਂਦਾ ਉਹ ਸੱਜਣ ਸਿਆਣਾ ਹੋ ਜਾਂਦਾ। ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਹਾਰਾਜ ਕਹਿੰਦੇ ਜਿਹੜੇ ਆਪਣੇ ਪ੍ਰਭੂ ਪ੍ਰਮਾਤਮਾ ਨੂੰ ਮਿਲੇ ਬੈਠੇ ਆ, ਜਿਨ੍ਹਾਂ ਨੂੰ ਮਿਲ ਗਿਆ ਗੁਰੂ ਦਾ ਗਿਆਨ, ਉਹਨਾਂ ਤੋਂ ਕੁਰਬਾਨ। ਮਾਘ ਸੁੱਚੇ ਸੇ ਕਾਂਢੀਏ ਜਿਨ ਪੂਰਾ ਗੁਰ ਮਿਹਰਬਾਨ। ਉਹ ਮਾਘ ਦੇ ਮਹੀਨੇ ਦੇ ਵਿੱਚ ਪ੍ਰਭੂ ਪ੍ਰਮਾਤਮਾ ਕਿਰਪਾ ਕਰਕੇ ਵਿਕਾਰਾਂ ਵੱਲੋਂ ਬਚਾ ਲੈਂਦਾ ਗੁਰੂ ਦਾ ਗਿਆਨ। ਜਦੋਂ ਗੁਰੂ ਮਿਹਰਬਾਨ ਹੁੰਦਾ ਉਦੋਂ ਮਿਹਰਬਾਨ ਗੁਰੂ ਨੇ ਤਾਂ ਹੋਣਾ ਜੇ ਉਹਦੇ ਕਹਿਣੇ ਮੁਤਾਬਕ ਹੋਏਗਾ। ਇਹ ਨਹੀਂ ਹੈ ਵੀ ਗੁਰੂ ਮਿਹਰਬਾਨ ਨਹੀਂ, ਉਹ ਮਿਹਰਬਾਨ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਉਹ ਮਿਹਰਬਾਨ ਹੈ। ਪਰ ਤੂੰ ਆਪਣੇ ਆਪ ਤੇ ਮਿਹਰ ਕਰ ਲੈ, ਕਿਰਪਾ ਕਰ ਲੈ, ਆਪਣੇ ਆਪ ਤੇ ਕਿਰਪਾ ਕਰ ਲੈ, ਗੁਰੂ ਦੇ ਚਰਨੀ ਲੱਗ ਜਾ। ਉਹਦੀ ਤਾਂ ਮਿਹਰਬਾਨ, ਉਹ ਤਾਂ ਸਦਾ ਹੀ ਮਿਹਰਬਾਨ ਹੈ। ਮਾਘ ਸੁੱਚੇ ਤੇ ਕਾਂਢੀਏ ਜਿਨ ਪੂਰਾ ਗੁਰ ਮਿਹਰਬਾਨ। ਅਗਲਾ ਸ਼ਬਦ ਮਹਾਰਾਜ ਸਮਝਾਉਣਾ ਕਰਦੇ ਨੇ, ਫਲ ਗੁਣ ਆਨੰਦ ਉਪਾਰਜਨ ਹਰ ਸੱਜਣ ਪ੍ਰਗਟੇ ਆਏ। ਜਦੋਂ ਤੁਸੀਂ ਗੁਰੂ ਤੋਂ ਗੱਲ ਸੁਣੋਗੇ ਨਾ, ਗੁਰੂ ਤੋਂ ਗਿਆਨ ਲਓਗੇ, ਤੇ ਤੁਹਾਡੇ ਅੰਦਰ ਗੁਰੂ ਦੇ ਗੁਣ ਪ੍ਰਗਟ ਹੋ ਜਾਣੇ ਨੇ। ਉਹ ਸੱਜਣ ਨੇ ਸਾਡੇ ਜਿਹੜੇ ਗੁਰੂ ਦੇ ਗੁਣ ਨੇ, ਗੁਣ ਨੇ ਗੁਰੂ ਦੇ ਗੁਣ ਨਿਮਰਤਾ ਰੱਖਣੀ, ਦੂਜੇ ਦੀ ਗੱਲ ਸਹਿ ਜਾਣੀ, ਬਰਦਾਸ਼ਤ ਕਰ ਲੈਣੀ, ਇਹ ਗੁਰੂ ਦੇ ਗੁਣ ਹੈ। ਇਹ ਤੇਰੇ ਅੰਦਰ ਪ੍ਰਗਟ ਹੋ ਜਾਣਗੇ। ਗੁਰੂ ਤੋਂ ਗਿਆਨ ਲੈ ਲਾ, ਫੱਗਣ ਦੇ ਮਹੀਨੇ ਵਿੱਚ ਹੀ ਲੈ ਲਾ। ਮਹਾਰਾਜ ਕਹਿੰਦੇ ਚੱਲ ਤੈਨੂੰ ਬਾਰਾਂ ਮਹੀਨਿਆਂ ਦੇ ਵਿੱਚ ਸਤਿਗੁਰਾਂ ਨੇ ਦੱਸਤਾ, ਤੈਨੂੰ ਕੋਈ ਮਹੀਨਾ ਖਾਲੀ ਨਹੀਂ ਛੱਡਿਆ। ਸਾਲ ਦੇ ਬਾਰਾਂ ਮਹੀਨੇ ਆ, ਬਾਰਾਂ ਮਹੀਨਿਆਂ ਤੋਂ ਬਾਅਦ ਫੇਰ ਪਹਿਲਾ ਚੱਲ ਪੈਂਦਾ ਹੈ ਨਾ। ਵੀ ਤੂੰ ਸਮੇਂ ਸਮੇਂ ਮੁਤਾਬਕ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਿਆ ਰਹਿ। ਫਲ ਗੁਣ ਆਨੰਦ ਉਪਾਰਜਨ ਹਰ ਸੱਜਣ ਪ੍ਰਗਟੇ ਆਏ। ਜਿਵੇਂ ਬਾਹਰੀ ਧਾਰਨਾ ਲਈਏ ਆਪਾਂ, ਬਾਹਰੀ ਫੱਗਣ ਦਾ ਮਹੀਨਾ ਸ਼ੁਰੂ ਹੋ ਜਾਏਗਾ ਨਾ, ਦਿਨ ਖੁੱਲ੍ਹ ਜਾਣੇ ਨੇ, ਰੁੱਤ ਚੇਂਜ ਹੋ ਜਾਣੀ ਹੈ ਤੇ ਫੁੱਟ ਪੈਣੇ ਨੇ ਦਰਖਤ ਦੀਆਂ, ਕੂੰਬਲੀਆਂ ਫੁੱਟਣੀਆਂ ਸ਼ੁਰੂ ਹੋ ਜਾਣੀਆਂ।
ਇਸੇ ਤਰ੍ਹਾਂ ਹੀ ਜਦੋਂ ਤੂੰ ਵੀ ਆਪਦੇ ਅੰਦਰ ਦੀ ਰੁੱਤ ਨੂੰ ਚੇਂਜ ਕਰ ਲਏਗਾ ਸੱਜਣਾ, ਭੈਣਾਂ ਚਾਹੇ ਭਾਈ ਆ, ਗੁਰੂ ਦੇ ਗਿਆਨ ਵਾਲੀ ਰੁੱਤ ਤੂੰ ਆਪਣੇ ਅੰਦਰ ਵਸਾਏਗਾ, ਗੁਰੂ ਦਾ ਗਿਆਨ ਤੇਰੇ ਅੰਦਰੋਂ ਗੁਰੂ ਦੇ ਬਚਨ ਨਿਕਲਣੇ ਸ਼ੁਰੂ ਹੋ ਜਾਣਗੇ। ਫਿਰ ਜਿੱਥੇ ਵੀ ਜਾਏਗਾ ਗੁਰੂ ਦੀ ਗੱਲ ਕਰੇਗਾ, ਜਿੱਥੇ ਵੀ ਜਾਏਗਾ, ਕਿਤੇ ਰਿਸ਼ਤੇਦਾਰੀ 'ਚ ਜਾਏਗਾ, ਕਿਤੇ ਵੀ ਜਾਏਗਾ, ਕੋਈ ਬਾਹਰ ਅੰਦਰ ਕਿਤੇ, ਫਿਰ ਗੁਰੂ ਵਾਲੇ ਗੁਣ ਹੀ ਤੇਰੇ ਅੰਦਰੋਂ ਪ੍ਰਗਟ ਹੋਣਗੇ। ਫਲ ਗੁਣ ਆਨੰਦ ਉਪਾਰਜਨ ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਫਿਰ ਉਹ ਕਿਰਪਾ ਕਰਕੇ ਸਾਨੂੰ ਦਾਤ ਗੁਣਾਂ ਦੀ ਦਿੰਦਾ, ਗੁਰੂ ਦੇ ਨਾਲ ਸਾਡਾ ਮੇਲ ਮਿਲਾਪ ਹੋ ਜਾਂਦਾ। ਜੈਸਾ ਸੇਵੇ ਤੈਸਾ ਹੋਏ। ਫਿਰ ਜਿਹਦੇ ਤੂੰ ਗੁਣ ਗਾਏਗਾ ਉਹੀ ਤੇਰੇ ਅੰਦਰੋਂ ਬੋਲੇਗਾ। ਗੁਰਬਾਣੀ ਨਾਲ ਜੁੜਿਆ ਰਹੇਗਾ, ਗੁਰਬਾਣੀ ਬੋਲੇਗੀ ਅੰਦਰੋਂ। ਹੋਰ ਤੂੰ ਗੀਤਾਂ ਨਾਲ ਜੁੜਿਆ ਹੋਇਆ, ਕੋਈ ਪਿਕਚਰਾਂ ਹੋਰ ਦੇਖਦਾ ਤੂੰ, ਫਿਰ ਉਹੀ ਅੰਦਰੋਂ ਉੱਭਰਨੀ ਆ ਜੀ। ਟੈਂਕੀ ਦੇ ਵਿੱਚ ਪਾਣੀ ਪਾ ਦਿਓ, ਪਾਣੀ ਨਿਕਲੇਗਾ, ਦੁੱਧ ਪਾਵਾਂਗੇ ਦੁੱਧ ਨਿਕਲੇਗਾ। ਇਸੇ ਤਰ੍ਹਾਂ ਜੇ ਇਸੇ ਤਰ੍ਹਾਂ ਜੇ ਆਪਾਂ ਗੁਰੂ ਦੇ ਬਚਨ ਹਿਰਦੇ ਘਰ ਵਿੱਚ ਵਸਾਵਾਂਗੇ ਤਾਂ ਗੁਰੂ ਦੇ ਬਚਨ ਹੀ ਤੇਰੇ ਹਿਰਦੇ ਚੋਂ ਨਿਕਲਣਗੇ। ਸੰਤ ਸਹਾਈ RAM ਕੈ ਕਰ ਕਿਰਪਾ ਦੀਆ ਮਿਲਾਏ। ਜਦੋਂ ਤੇਰਾ ਗੁਰੂ ਦੇ ਨਾਲ ਮੇਲ ਮਿਲਾਪ ਹੋ ਗਿਆ ਨਾ, ਫੇਰ ਕੀ ਹੋਏਗਾ? ਸੇਜ ਸੁਹਾਵੀ ਸਰਬ ਸੁੱਖ, ਤੇਰਾ ਰਹਿਣਾ ਸਹਿਣਾ ਸੌਖਾ ਹੋ ਜਾਏਗਾ। ਸੇਜ ਸੁਹਾਵੀ ਸਰਬ ਸੁੱਖ, ਹੁਣ ਦੁੱਖਾਂ ਨਾਹੀ ਜਾਏ। ਫਿਰ ਦੁੱਖਾਂ ਵਿੱਚ ਨਹੀਂ ਫਸਦੀ ਜੀਵ ਆਤਮਾ। ਐਂ ਕਹਿ ਲਓ ਮਨ ਦੁਖੀ ਨਹੀਂ ਹੁੰਦਾ ਜਦੋਂ ਗੁਰੂ ਦੇ ਬਚਨ ਪੱਲੇ ਹੋਏ, ਗੁਰੂ ਦਾ ਗਿਆਨ ਪੱਲੇ ਹੋਇਆ। ਫਿਰ ਅੱਗੇ ਕੀ ਹੋਏਗਾ? ਇਛ ਪੁੰਨੀ ਵੱਡ ਭਾਗਣੀ, ਤੇਰੀ ਇੱਛਾ ਪੂਰੀ ਹੋਏਗੀ, ਤੇਰੀ ਸੁਰਤ ਵੱਡੇ ਭਾਗਾਂ ਵਾਲੀ ਹੋ ਜਾਏਗੀ। ਵਰ ਪਾਇਆ ਹਰ ਰਾਏ। ਜਦੋਂ ਪ੍ਰਭੂ ਪ੍ਰਮਾਤਮਾ ਦਾ ਵਰ ਪ੍ਰਾਪਤ ਕੀਤਾ ਇਸ ਜੀਵ ਆਤਮਾ ਨੇ, ਉਦੋਂ ਇਹ ਵੱਡੇ ਭਾਗਾਂ ਵਾਲੀ ਹੋਏਗੀ ਜੀਵ ਇਸਤਰੀ। ਇਸ ਪੁੰਨੀ ਵੱਡ ਭਾਗਣੀ ਵਰ ਪਾਇਆ ਹਰ ਰਾਏ। ਫੇਰ ਜਦੋਂ ਵਰ ਪ੍ਰਾਪਤ ਕਰਦੀ ਹੈ ਜੀਵ ਇਸਤਰੀ, ਜੀਵ ਇਸਤਰੀ ਫੇਰ ਮਿਲ ਸਈਆਂ ਮੰਗਲ ਗਾਵੀ। ਫਿਰ ਆਪਦੀਆਂ ਸਹੇਲੀਆਂ ਨਾਲ ਮਿਲ ਕੇ ਉਹਦੇ ਗੀਤ ਗਾਉਂਦੀ ਆ ਅਕਾਲ ਪੁਰਖ ਵਾਹਿਗੁਰੂ ਦੇ। ਇਹ ਜੀਵ ਇਸਤਰੀ ਦੀ ਗੱਲ ਆ ਜੀ। ਇੱਕ ਬਾਹਰੀ ਧਾਰਨਾ, ਜਦੋਂ ਧੀ ਭੈਣ ਦਾ ਆਨੰਦ ਕਾਰਜ ਹੁੰਦਾ ਬੱਚੀ ਦਾ, ਤਾਂ ਉਹਦੀਆਂ ਸਹੇਲੀਆਂ ਉਹਦੇ ਸੁਹਾਗ ਦੇ ਗੀਤ ਗਾਉਂਦੀਆਂ ਨੇ। ਹੁਣ ਤਾਂ ਤਾਂ ਮੈਨੂੰ ਪਤਾ ਨਹੀਂ, ਪਹਿਲਾਂ ਤਾਂ ਗਾਉਂਦੀਆਂ ਹੁੰਦੀਆਂ ਸੀ ਜੀ। ਹੁਣ ਤਾਂ ਚੇਂਜ ਹੋ ਗਿਆ ਨਾ, ਆਹ ਦੂਜਾ ਰਿਵਾਜ 'ਚ ਚੱਲ ਪਿਆ।
ਡੀਜਿਆਂ ਡੂਜਿਆਂ ਦਾ ਹੋ ਰਿਹਾ ਰੱਬ ਵਗੈਰਾ, ਪਤਾ ਹੀ ਆ ਆਪਾਂ ਨੂੰ। ਪਹਿਲਾਂ ਜਦੋਂ ਇਹੋ ਜਿਹੇ ਸਾਧਨ ਨਹੀਂ ਸੀ, ਉਦੋਂ ਗੀਤ ਗਾਉਂਦੀਆਂ ਸੀ, ਕਿਉਂਕਿ ਮੇਰੀ ਤਰਵੰਜਾ ਸਾਲ ਦੀ ਉਮਰ ਹੋ ਗਈ, ਮੈਨੂੰ ਪਤਾ ਇਸ ਗੱਲ ਦਾ। ਸਤਿਗੁਰੂ ਕਹਿਣਾ ਕਰਦੇ ਨੇ, ਜਦੋਂ ਜੀਵ ਇਸਤਰੀ ਉਸ ਪ੍ਰਭੂ ਪ੍ਰਮਾਤਮਾ ਨੂੰ, ਹਰੀ ਪ੍ਰਭੂ ਪ੍ਰਮਾਤਮਾ ਵਰ ਨੂੰ ਪ੍ਰਾਪਤ ਕਰ ਲੈਂਦੀ ਹੈ, ਉਦੋਂ ਵੱਡ ਭਾਗਣੀ ਹੋ ਜਾਂਦੀ ਹੈ, ਵੱਡੇ ਭਾਗਾਂ ਵਾਲੀ ਹੋ ਜਾਂਦੀ ਹੈ। ਫਿਰ ਮਿਲ ਸਹੀਆਂ ਮੰਗਲ ਗਾਵੀ ਗੀਤ ਗੋਬਿੰਦ ਅਲਾਏ। ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੇ ਗੀਤ ਗਾਉਂਦੀ ਹੈ ਜੀਵ ਇਸਤਰੀ, ਆਪਦੀਆਂ ਸਖੀਆਂ ਨਾਲ ਮਿਲ ਕੇ। ਜਿਵੇਂ ਹੁਣ ਆਪਾਂ ਗੁਰਬਾਣੀ ਨਾਲ ਮਿਲ ਕੇ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾ ਰਹੇ ਹਾਂ ਤੇ ਸੁਣ ਰਹੇ ਹਾਂ। ਜਦੋਂ ਆਪਾਂ ਗੁਰਬਾਣੀ ਨਾਲ ਮਿਲਾਂਗੇ, ਆ ਕੇ ਗੁਰਬਾਣੀ ਪੜ੍ਹਾਂ ਸੁਣਾਂਗੇ, ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੀਤ ਗਾਏ ਜਾਣੇ ਆ ਜੀ। ਜਦੋਂ ਇਸ ਦਰ ਨੂੰ ਛੱਡ ਕੇ ਹੋਰ ਕਿਸੇ ਪਾਸੇ ਜਾ ਕੇ ਖੜਾਂਗੇ, ਤਾਂ ਉਹੋ ਜਿਹੇ ਗੀਤ ਗਾਏ ਜਾਣੇ ਨੇ। ਸਤਿਗੁਰੂ ਕਹਿਣਾ ਕਰਦੇ ਨੇ, ਇਸ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਵੱਡੀ ਇੱਛਾ ਪੂਰੀ ਹੋ ਗਈ ਮੇਰੀ ਜਦੋਂ ਪ੍ਰਭੂ ਪ੍ਰਮਾਤਮਾ ਮੈਨੂੰ ਮਿਲਿਆ। ਮਿਲ ਸਹੀਆਂ ਮੰਗਲ ਗਾਵੀ ਗੀਤ ਗੋਬਿੰਦ ਅਲਾਏ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਹਰ ਜਿਹਾ ਅਵਰ ਨ ਦਿਸੀ। ਉਹ ਹਰੀ ਪ੍ਰਭੂ ਪ੍ਰਮਾਤਮਾ ਵਰਗਾ ਹੋਰ ਨਹੀਂ ਕੋਈ ਦਿਸਿਆ ਮੈਨੂੰ, ਫਿਰ ਕੋਈ ਦੂਜਾ ਲਵੈ ਨ ਲਾਏ। ਗੁਰੂ ਤੋਂ ਬਿਨਾਂ ਕਿਸੇ ਦੂਜੇ ਨੇ ਲਵੇ ਵੀ ਨਹੀਂ ਲਾਉਣਾ। ਭੱਜ ਲਾ ਜਿੰਨਾ ਮਰਜ਼ੀ ਆ, ਕਰ ਲਾ ਸੇਵਾਵਾਂ ਜਿੱਥੇ ਜਿੱਥੇ ਜਾ ਕੇ ਕਰਨੀਆਂ ਤੂੰ, ਪਰ ਤੈਨੂੰ ਗੁਰੂ ਤੋਂ ਬਿਨਾਂ ਕਿਸੇ ਨੇ ਆਪਦੇ ਪੱਲੇ ਨਹੀਂ ਲਾਉਣਾ। ਲਿਖਿਆ ਜੀ, ਹਰ ਜਿਹਾ ਅਵਰ ਨਾ ਦਿਸੀ, ਗੁਰੂ ਵਰਗਾ ਨਹੀਂ ਕੋਈ ਦਿਸਣਾ, ਕੋਈ ਦੂਜਾ ਲਵੇ ਨਾ ਲਾਏ। ਹਲਤ ਪਲਤ ਸਵਾਰਿਓ, ਤੇਰੇ ਹਲਤ ਪਲਤ ਸਵਾਰਨ ਵਾਲਾ, ਨਿਹਚਲ ਦਿੱਤੀ ਅਨਜਾਏ। ਨਿਹਚਲ ਦਾ ਮਤਲਬ ਤਾਂ ਨਾ ਹਿੱਲਣ ਵਾਲੀ ਚੀਜ਼। ਅਕਾਲ ਪੁਰਖ ਵਾਹਿਗੁਰੂ ਦਾ ਜਦੋਂ ਨਾਮ ਤੈਨੂੰ ਮਿਲ ਗਿਆ, ਫਿਰ ਤੇਰਾ ਹਲਤ ਪਲਤ ਸਵਾਰਿਆ ਜਾਏਗਾ ਜੀਵਨ ਦਾ। ਹਲਤ ਪਲਤ ਸਵਾਰਿਓ ਨਿਹਚਲ ਦਿੱਤੀ ਅਨਜਾਏ, ਸੰਸਾਰ ਸਾਗਰ ਤੇ ਰਖਿਅਨ ਬਹੁੜ ਨ ਜਨਮੇ ਧਾਏ। ਫਿਰ ਆ ਸੰਸਾਰ ਸਾਗਰ ਤੋਂ ਤੈਨੂੰ ਬਚਾ ਲਏਗਾ, ਤੇਰਾ ਮਰਨ ਜਨਮ ਕੱਟ ਦੇਗਾ। ਪ੍ਰਭੂ ਪ੍ਰਮਾਤਮਾ ਆਪਣੇ ਚਰਨਾਂ ਵਿੱਚ ਜੀਵਾਤਮਾ ਨੂੰ ਲੀਨ ਕਰ ਲੈਂਦਾ ਫਿਰ, ਜਿਹੜੀ ਉਹਦੇ ਨਾਲ ਜੁੜ ਜਾਂਦੀ ਆ ਜਨਮ ਮਰਨ ਦੇ ਗੇੜ ਦੇ ਵਿੱਚ, ਕਿਉਂਕਿ ਜਨਮ ਜਨਮ ਮਰਨ ਦੁੱਖ ਵੱਡਾ ਹੈ। ਗੁਰਬਾਣੀ ਦੀ ਪੰਕਤੀ ਹੈ ਇੱਕ ਆਉਂਦੀ ਹੁੰਦੀ ਹੈ ਗੁਰਬਾਣੀ ਦੇ ਵਿੱਚ, ਜਨਮ ਦਾ ਤੇ ਮਰਨ ਦਾ ਦੁੱਖ ਵੱਡਾ। ਜੇ ਹੁਣ ਆਹ ਦੇਖੋ ਜੀਵਨ ਆ ਆਪਣਾ, ਮਨੁੱਖਾ ਜੀਵਨ ਆ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਕਿੰਨੇ ਦੁੱਖ ਨੇ ਇਹਨੂੰ।
ਕੋਈ ਭੈਣ ਵੱਲੋਂ, ਕੋਈ ਧੀ ਪੁੱਤ ਵੱਲੋਂ, ਕੋਈ ਭਰਾ ਵੱਲੋਂ, ਕੋਈ ਪਤੀ ਵੱਲੋਂ, ਕੋਈ ਪਤਨੀ ਵੱਲੋਂ ਕਿੰਨੇ ਦੁੱਖ ਨੇ। ਫਿਰ ਇਹ ਦੁੱਖਾਂ ਦੇ ਵਿੱਚੋਂ ਤੈਨੂੰ ਪ੍ਰਭੂ ਪਰਮਾਤਮਾ ਕੱਢ ਲਏਗਾ, ਕਿਉਂਕਿ ਤੇਰਾ ਜਨਮ ਮਰਨ ਕੱਟ ਦੇਗਾ। ਇੱਕ ਅਸੀਂ ਜੀਂਦੇ ਜੀ ਮਨੁੱਖੇ ਜਨਮ ਵਿੱਚ ਜੂਨਾਂ ਭੋਗਦੇ ਹਾਂ, ਉਹ ਕਿਹੜੀਆਂ? ਜਦੋਂ ਲਾਲਚ ਵੱਸ ਹੋ ਕੇ ਦੂਜੇ ਦਾ ਨੁਕਸਾਨ ਕਰਦੇ ਹਾਂ, ਉਹ ਤੁਹਾਡੇ ਅੰਦਰ ਸਮਝ ਲਓ ਕੁੱਤੇ ਵਾਲੀ ਬਿਰਤੀ ਆ। ਅਸੀਂ ਕੁੱਤੇ ਲਾਲਚੀ ਕੁੱਤੇ ਵਾਲੀ ਜੂਨੀ ਭੋਗ ਰਹੇ ਹਾਂ। ਸਤੀ ਪਦਾਰਥ ਛੱਡ ਕੇ ਗੰਦਗੀ 'ਚ ਮੂੰਹ ਮਾਰਦਾ ਇਨਸਾਨ ਸੂਰ ਦੀ ਜੂਨੀ ਭੋਗ ਰਿਹਾ। ਹਜ਼ਾਰ ਵਾਰੀ ਮਰਦਾ, ਹਜ਼ਾਰ ਵਾਰੀ ਜੰਮਦਾ ਦਿਹਾੜੀ ਦੇ ਵਿੱਚ ਆਪਦੇ ਸੋਚ ਮੁਤਾਬਕ। ਇਹ ਮਨੁੱਖੇ ਜਨਮ ਦੇ ਵਿੱਚ ਚੁਰਾਸੀ ਵਿੱਚ ਪਿਆ ਹੋਇਆ, ਇੱਕ ਸਰੀਰ ਕਰਕੇ ਚੁਰਾਸੀ ਵਿੱਚ ਜੀਵ ਨੇ। ਮਨੁੱਖ ਹੋ ਗਿਆ, ਪਸ਼ੂ ਪੰਛੀ ਹੋ ਗਏ, ਕੀੜੇ ਮਕੌੜੇ ਹੋ ਗਏ। ਇਸ ਤਰ੍ਹਾਂ ਸਤਿਗੁਰੂ ਤੈਨੂੰ ਕਹਿਣਾ ਕਰਦੇ ਨੇ, ਹਲਤ ਪਲਤ ਸਵਾਰਿਓ ਨਿਹਚਲ ਦਿੱਤੇ ਜਾਏ, ਸੰਸਾਰ ਸਾਗਰ ਤੇ ਰਖਿਅਨ ਬਹੁੜ ਨ ਜਨਮੇ ਧਾਏ। ਤੇਰਾ ਜਨਮ ਮਰਨ ਕੱਟ ਦੇਗਾ ਅਕਾਲ ਪੁਰਖ ਵਾਹਿਗੁਰੂ। ਜੀਭਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਇੱਕੋ ਜੀਭਾ ਦੇ ਨਾਲ ਉਹਦੇ ਅਨੇਕ ਗੁਣ ਨੇ, ਤੇ ਜੇ ਉਹਨਾਂ ਦੇ ਗੁਣ ਧਿਆਉਣੇ ਕਰ ਲਏ ਤੂੰ, ਜੀਭਾ ਏਕ ਅਨੇਕ ਗੁਣ, ਉਹਦੇ ਗੁਣ ਗਾ ਗਾ ਕੇ ਤਰੇ ਨਾਨਕ ਚਰਨੀ ਪਾਏ। ਫਲ ਗੁਣ, ਜਦੋਂ ਗੁਰੂ ਦੀ ਚਰਨੀ ਪਏਗਾ ਸੱਜਣਾ, ਫਿਰ ਤੂੰ ਤਰ ਜਾਏਗਾ। ਫਲ ਗੁਣ ਨਿਤ ਸਲਾਹੀਏ ਜਿਸ ਨੂੰ ਤਿਲ ਨਾ ਤਮਾਏ। ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰ ਜਿਹਨੂੰ ਤਿਲ ਜਿੰਨੇ ਤਿਲ ਮਾਤਰ ਵੀ ਤਮਾ ਨਹੀਂ ਹੈ ਵੀ ਤੂੰ ਤੇਰੇ ਗੁਣ ਗਾਉਣ ਦੇ ਨਾਲ ਵੱਡਾ ਨਹੀਂ ਹੋਏਗਾ, ਜੇ ਤੂੰ ਨਾ ਗਾਏਗਾ ਤਾਂ ਛੋਟਾ ਨਹੀਂ ਹੋਏਗਾ। ਉਸ ਪ੍ਰਭੂ ਪਰਮਾਤਮਾ ਨੂੰ ਧਿਆਉਣਾ ਕਰ ਜਿਹਨੂੰ ਤਿਲ ਮਾਤਰ ਵੀ ਤਮਾ ਨਹੀਂ ਹੈ। ਫਲ ਗੁਣ ਨਿਤ ਸਲਾਹੀਏ ਜਿਸ ਨੂੰ ਤਿਲ ਨਾ ਤਮਾਏ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਇਹ ਅਗਲਾ ਸ਼ਬਦ ਹੈ। ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦਾ ਨਾਮ ਧਿਆਇਆ ਉਹਨਾਂ ਦੇ ਕਾਰਜ ਸਵਰ ਗਏ। ਅੱਖਰੀ ਅਰਥ ਸਿੱਧੀ ਗੱਲ। ਤੇ ਸਾਡਾ ਜੀਵ ਆਤਮਾ ਦਾ ਕਾਰਜ ਵੀ ਇਹ ਸਵਰ ਜਾਏਗਾ ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਧਿਆਏਗੀ ਜੀਵ ਆਤਮਾ, ਤੇ ਇਹਦਾ ਜਨਮ ਮਰਨ ਕੱਟਿਆ ਜਾਏਗਾ। ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਇਹ ਜੀਵ ਇਸਤਰੀ ਬਚ ਜਾਏਗੀ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਇਹ ਨਾਮ ਬਾਣੀ ਨਾਲ ਜੁੜਨ ਦੇ ਨਾਲ ਤੁਹਾਡਾ ਜੀਵਨ ਭਾਈ ਲੇਖੇ ਵਿੱਚ ਲੱਗਣਾ, ਨਹੀਂ ਤਾਂ ਜਿਹੋ ਜਿਹੇ ਆਏ ਉਹੋ ਜਿਹੇ ਸੰਸਾਰ ਤੋਂ ਚਲੇ ਗਏ। ਸੁੱਖ ਸਹੂਲਤਾਂ ਨੇ ਜਿਹੜੀਆਂ ਉਹ ਤੇਰੇ ਕਰਮਾਂ ਮੁਤਾਬਕ ਤੈਨੂੰ ਮਿਲ ਰਹੀਆਂ। ਤੂੰ ਕੰਮ ਕੀਤਾ ਉਹੋ ਜਿਹਾ ਤੈਨੂੰ ਸੁੱਖ ਸਹੂਲਤ ਮਿਲ ਗਈ ਪ੍ਰਭੂ ਪਰਮਾਤਮਾ ਦੀ ਕਿਰਪਾ ਸਦਕਾ। ਤੇ ਪਰ ਜਿਹੜਾ ਜੀਵ ਆਤਮਾ ਵਾਸਤੇ ਆਪਾਂ ਕਰਮ ਕਰਨਾ, ਉਹ ਭਾਈ ਉਹਦੇ ਬਾਰੇ ਧਿਆਨ ਦੇ। ਜੇ ਆਪਾਂ ਜੀਵ ਆਤਮਾ ਨੇ ਜਿਹੜੇ ਕਰਮਾਂ ਕਾਰਨ ਸੁਖੀ ਵਸਣਾ, ਉਹ ਆਪਾਂ ਕਰਮ ਨਹੀਂ ਕਰਦੇ।
ਉਹ ਕਰਮ ਹੈ ਪ੍ਰਭੂ ਪਰਮਾਤਮਾ ਦਾ ਨਾਮ, ਗੁਰੂ ਦਾ ਸਿਧਾਂਤ, ਸੱਚਾ ਸੁੱਚਾ ਕਾਰੋ ਵਿਹਾਰ, ਫੇਰ ਤੇਰਾ ਜੀਵਨ ਲੇਖੇ ਵਿੱਚ ਲੱਗੇਗਾ। ਨਹੀਂ ਤਾਂ ਭਾਈ ਫਿਰ ਜੈਸਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ। ਜਿਹੋ ਜਿਹਾ ਤੂੰ ਬੀਜਿਆ ਭਾਈ, ਉਹੋ ਜਿਹਾ ਹੀ ਤੈਨੂੰ ਵੱਢਣਾ ਪੈਣਾ। ਕਣਕ ਬੀਜੀ ਹੈ ਤਾਂ ਕਣਕ ਵੱਢੇਗਾ, ਝੋਨਾ ਬੀਜਿਆ ਤਾਂ ਝੋਨਾ ਵੱਢੇਗਾ, ਮੱਕੀ ਬੀਜੀ ਹੈ ਤਾਂ ਮੱਕੀ ਵੱਢੇਗਾ। ਜਿਹੋ ਜਿਹਾ ਬੀਜ ਤੂੰ ਬੀਜਿਆ ਆਪਣੇ ਹਿਰਦੇ ਘਰ ਦੀ ਜ਼ਮੀਨ ਵਿੱਚ, ਜਿਹੜਾ ਬਾਹਰੀ ਬੀਜ ਬੀਜਿਆ ਧਰਤੀ ਦੇ ਉੱਤੇ, ਉਹ ਤੋਂ ਉਧਾਰਨਾ ਲੈਣੀ ਆ, ਤੇ ਜਿਹੋ ਜਿਹਾ ਤੂੰ ਆਪਦੇ ਹਿਰਦੇ ਘਰ ਵਿੱਚ ਬੀਜ ਪਾ ਲਿਆ, ਉਹੋ ਜਿਹਾ ਤੈਨੂੰ ਵੱਢਣਾ ਪੈਣਾ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰ ਲਾਂਗੇ, ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਾਹ ਸੱਚ ਖਰੇ। ਹਰੀ ਪ੍ਰਭੂ ਪ੍ਰਮਾਤਮਾ ਨੂੰ ਆਰਾਧਨਾ ਦੇ ਨਾਲ ਤੇ ਆਰਾਧਨ ਦੇ ਨਾਲ ਤੇਰਾ ਦਰਗਾਹ ਦੇ ਵਿੱਚ ਵਸੇਬਾ ਹੋ ਜਾਏਗਾ। ਸਰਬ ਸੁਖਾਂ ਨਿਧ ਚਰਨ ਹਰ ਭੌਜਲ ਬਿਖਮ ਤਰੇ। ਪ੍ਰਭੂ ਪ੍ਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਤੇ ਤੂੰ ਭਵਜਲ ਤੋਂ ਤਰ ਜਾਏਗਾ ਭਾਈ। ਪ੍ਰੇਮ ਭਗਤ ਤਿਨ ਪਾਇਆ ਵਿਖਿਆ ਨਾ ਜਰੇ। ਨਾ ਤੈਨੂੰ ਜ਼ਹਿਰ, ਮਨ ਨੂੰ ਜ਼ਹਿਰ ਚੰਬੜੇਗੀ ਤੇ ਨਾ ਜਰ ਲੱਗੇਗੀ। ਕੂੜ ਗਏ ਕੂੜ ਗਏ ਦੁਬਿਧਾ ਨੱਸੀ ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਸਾਰੇ ਦਿਨ ਤੇ ਮਹੂਰਤਾਂ ਸਾਰੇ ਭਲੇ ਨੇ ਮਹਾਰਾਜ ਕਹਿੰਦੇ, ਜਦੋਂ ਉਹਦੀ ਨਜ਼ਰ ਹੁੰਦੀ ਆ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ਼ਦਾਨ ਕਿਰਪਾ।